ਕੋਲੇ ਜੀ ਸਾਢੇ ਕੁ ਅੱਠ ਦੇ ਕਰੀਬ ਚਾਰ ਬੱਚਿਆਂ ਨੂੰ ਪ੍ਰਾਈਵੇਟ ਗੱਡੀ ਤੇ ਕਿਸੇ ਵੀਰ ਨੂੰ ਲਿਆਂਦਾ ਗਿਆ, ਜੋ ਕਿ ਰਾਮੇ ਪਿੰਡ ਤੋਂ ਹੀ ਬਿਲੋਂਗ ਕਰਦਾ ਸੀ, ਜੋ ਐਨ ਆਰ ਆਈ ਵੀਰ ਆ, ਬਹੁਤ ਵਧੀਆ ਵੀਰ ਆ। ਤੇ ਜਿਹੜੀ ਇਹ ਹਾਦਸਾ ਹੋਇਆ, ਉਹਦੇ ਦੱਸਣ ਮੁਤਾਬਕ ਇਹ ਬਿਲਾਸਪੁਰ ਰਾਮਾ ਰੋਡ ਆ, ਉਹਦੇ ਉੱਪਰ ਉਹ ਕਹਿੰਦਾ ਵੀ ਬੱਸ ਜਿਹੜੀ ਪਲਟ ਗਈ ਸਟੂਡੈਂਟਾਂ ਦੀ, ਉਹਦੇ ਵਿੱਚੋਂ ਚਾਰ ਜਵਾਕਾਂ ਨੂੰ ਸਾਡੇ ਕੋਲ ਇਮੀਡੀਏਟਲੀ ਲਿਆਂਦਾ ਗਿਆ, ਜਿਹਦੇ ਵਿੱਚੋਂ ਅਸੀਂ ਮੌਕੇ ਦੇ ਹਾਲਾਤ ਦੇਖ ਕੇ ਬੱਚਿਆਂ ਨੂੰ ਫਸਟ ਏਡ ਦਿੱਤੀ, ਪਹਿਲਾਂ ਉਹਨਾਂ ਦੇ ਇੰਜੈਕਸ਼ਨ ਲਾਏ, ਉਹਨਾਂ ਨੂੰ tablet, B P, pulse, oxygen check ਕੀਤੀ ਉਹਨਾਂ ਦੀ, ਉਹਨਾਂ ਨੂੰ ਪ੍ਰੋਪਰ ਗਾਈਡ ਕਰਕੇ ਨਾਲ ਦੀ ਨਾਲ ਉਹਨਾਂ ਦੇ ਰਿਲੇਟਿਵ ਨੂੰ ਕਾਲ ਕੀਤੀ ਗਈ। ਰਿਲੇਟਿਵ ਜਦੋਂ ਹੀ ਆਏ, ਉਹਨਾਂ ਦੇ ਐਕਸ-ਰੇ, ਬਣਦੀ ਕਾਰਵਾਈ ਐਕਸ-ਰੇ ਕੀਤੇ ਗਏ। ਐਕਸ-ਰੇਆਂ ਵਿੱਚ ਜੋ ਪ੍ਰੋਬਲਮ ਆਈ, ਉਹਨਾਂ ਦੇ ਰਿਸ਼ਤੇਦਾਰਾਂ ਨੂੰ ਅਬਨੋਰਮਲ ਜਾਂ ਨਾਰਮਲ, ਉਹ ਉਹਨਾਂ ਨੂੰ ਦੱਸੀ ਗਈ। ਉਦੋਂ ਬਾਅਦ ਇੱਥੇ ਪੁਲਿਸ ਮੁਲਾਜ਼ਮਾਂ ਵੱਲੋਂ ਵਿਜ਼ਿਟ ਕੀਤਾ ਗਿਆ, ਤੁਹਾਡੇ ਮੀਡੀਆ ਪੱਤਰਕਾਰ ਵੱਲੋਂ ਵਿਜ਼ਿਟ ਕੀਤਾ ਗਿਆ, ਜਾਇਜ਼ਾ ਮੌਕੇ ਦਾ ਲਿਆ ਗਿਆ। ਫਿਰ ਸਾਡੇ ਕੋਲੇ ਚਾਰ ਸਟੂਡੈਂਟ ਫੇਰ ਆਏ। ਉਹ ਸਟੂਡੈਂਟ ਮਤਲਬ ਮੇ ਵੀ ਸ਼ਾਇਦ ਉਹਨਾਂ ਦੇ ਪਰਸਨਲ ਘਰਦਿਆਂ ਨੇ ਲੈ ਕੇ ਆਂਦੇ ਜਾਂ ਉੱਥੇ ਮੈਨੇਜਮੈਂਟ ਨੇ ਲੈ ਕੇ ਆਂਦੇ। ਚਾਰ ਸਟੂਡੈਂਟ ਸਾਡੇ ਕੋਲ ਫੇਰ ਆਏ, ਉਹਨਾਂ ਦਾ ਚੈੱਕਅਪ ਕੀਤਾ ਗਿਆ, ਉਹਨਾਂ ਨੂੰ ਫਸਟ ਏਡ ਦਿੱਤੀ ਗਈ, ਕਰੇ ਬੈਂਡੇਜ ਕੀਤੀਆਂ ਗਈਆਂ ਤੇ ਮਤਲਬ ਮਾੜੀ ਮੋਟੀ ਇੰਜਰੀਜ਼, ਜਿਵੇਂ ਸਵੈਲਿੰਗ ਆਪਾਂ ਕਹਿ ਸਕਦੇ ਹਾਂ, ਪ੍ਰੋਪਰ ਹੈਗੀ ਸੀ।
ਹੁਣ ਦੀ ਸਥਿਤੀ ਕੀ ਹੈ? ਬੱਚੇ ਡਿਸਚਾਰਜ ਕਰ ਦਿੱਤੇ ਗਏ?
ਬੱਚੇ ਸਾਡੇ ਉਹਨਾਂ ਤਿੰਨ ਬੱਚੇ ਡਿਸਚਾਰਜ ਕੀਤੇ ਗਏ ਆ ਜੀ। ਪੰਜ ਵਜੇ ਬੱਚੇ ਅਸੀਂ ਸਿਵਲ ਹਸਪੀਟਲ ਜਾਂ ਹਾਇਰ ਸੈਂਟਰ ਰੈਫਰ ਕੀਤੇ। ਰੈਫਰ ਦਾ ਮਤਲਬ ਪੇਸ਼ੈਂਟਾਂ ਦੇ ਰਿਲੇਟਿਵ ਦੀ ਕਾਉਂਸਲਿੰਗ ਕਰਕੇ ਉਹਨਾਂ ਦੇ ਮੁਤਾਬਕ ਡਾਕਟਰ ਆਏ ਸੀ ਸਰਕਾਰੀ ਸਿਵਲ ਹਸਪੀਟਲ ਨਿਹਾਲ ਸਿੰਘ ਵਾਲੇ ਦੀ, ਉਹਨਾਂ ਦੀ ਟੀਮ ਆਈ ਸੀ, ਉਹਨਾਂ ਨੇ ਵਿਜ਼ਿਟ ਕੀਤਾ ਸਾਡੇ ਕੋਲ। ਵਿਜ਼ਿਟ ਤੋਂ ਬਾਅਦ ਉਹਨਾਂ ਨੇ ਆਪਦੀ ਐਡਵਾਈਸ ਦਿੱਤੀ ਵੀ ਤੁਸੀਂ ਪੇਸ਼ੈਂਟਾਂ ਨੂੰ ਸਾਡੇ ਕੋਲੇ ਬੱਚਿਆਂ ਨੂੰ ਭੇਜ ਸਕਦੇ ਹੋ, ਵੀ ਅਸੀਂ ਉਹਨਾਂ ਦੇ ਐਕਸ-ਰੇ, ਜੋ ਗਾਂਹ ਦਾ ਟ੍ਰੀਟਮੈਂਟ, ਅਸੀਂ ਪ੍ਰੋਪਰ ਟ੍ਰੀਟਮੈਂਟ ਕਰਕੇ ਅਸੀਂ ਉਹਨਾਂ ਦੀ ਦੇਖ ਰੇਖ ਕਰਾਂਗੇ।
ਵੈਸੇ ਉਹ ਖਤਰੇ ਤੋਂ ਤਾਂ ਬਾਹਰ ਸੀ ਬੱਚੇ?
ਖਤਰੇ ਤੋਂ ਬਾਹਰ ਸੀ ਬੱਚੇ, ਖਤਰੇ ਤੋਂ ਬਾਹਰ ਸੀ ਬੱਚੇ।
ਐਸਓਈ ਨਿਹਾਲ ਸਿੰਘ ਵਾਲਾ।
ਕਿਹੜੇ ਸਕੂਲ ਦੇ ਪ੍ਰਿੰਸੀਪਲ?
ਐਸਓਈ ਨਿਹਾਲ ਸਿੰਘ ਵਾਲਾ।
ਮੈਮ, ਅੱਜ ਇੱਕ ਹਾਦਸਾ ਹੋਇਆ ਬੱਚਿਆਂ ਨਾਲ, ਸਕੂਲ ਬੱਸ ਬਿਲਾਸਪੁਰ ਤੋਂ ਰਾਮਾ ਰੋਡ ਤੇ ਪਲਟੀ ਔਰ ਬੱਚਿਆਂ ਦੇ ਸੱਟਾਂ ਵੱਜੀਆਂ, ਤੇ ਹੁਣ ਤੁਸੀਂ ਬੱਚਿਆਂ ਦੇ ਹਾਲਾਤ ਜਾਣੇ, ਕਿਹੋ ਜਿਹੇ ਹਾਲਾਤ ਆ ਬੱਚਿਆਂ ਦੇ, ਕਿਵੇਂ ਨੇ ਬੱਚੇ?
ਅ, ਸਰ ਅ, ਬਹੁਤ ਮੰਦਭਾਗੀ ਘਟਨਾ ਹੋਈ ਹੈ ਜਿਹੜੀ ਬੱਚਿਆਂ ਦੇ ਨਾਲ ਹੋ ਗਈ ਅੱਜ, ਪਰ ਜੋ ਅਸੀਂ ਡਾਕਟਰਸ ਤੋਂ ਫੀਡਬੈਕ ਸਾਨੂੰ ਮਿਲੀ ਹੈ, ਪਲੱਸ ਸਾਡੇ ਐਸਐਮਓ ਡਾਕਟਰ ਵੀ ਸੈਕਿੰਡ ਓਪੀਨੀਅਨ ਦੇ ਕੇ ਗਏ ਹੈ, ਤੇ ਸਾਰੇ ਬੱਚੇ ਠੀਕ ਹੈ। ਹੈਡ ਇੰਜਰੀ, ਐਬਡੋਮਨ ਇੰਜਰੀ ਇਸ ਤਰ੍ਹਾਂ ਦੀ ਜਾਂ ਬੋਨ ਇੰਜਰੀ ਦੀ ਰਿਪੋਰਟ ਨਹੀਂ ਆਈ ਹੈ। ਥੋੜੀ ਬਹੁਤ ਲਿੰਬਸ ਤੇ ਸਵੈਲਿੰਗ ਵਗੈਰਾ ਆਈ ਹੈ, ਬਟ ਓਵਰਆਲ ਅਸੀਂ ਪਰਮਾਤਮਾ ਦਾ ਸ਼ੁਕਰਗੁਜ਼ਾਰ ਕਰਦੇ ਹਾਂ ਕਿ ਬੱਚੇ ਠੀਕ ਠਾਕ ਹੈ।
ਮੈਡਮ, ਜਿਹੜਾ ਤੁਹਾਡੀ ਬੱਸ ਦਾ ਡਰਾਈਵਰ ਸੀ ਉਹ ਡਰਿੰਕਡ ਸੀਗਾ ਔਰ ਬੱਚੇ ਕਹਿੰਦੇ ਵੀ ਉਹ ਪਹਿਲਾਂ ਵੀ ਡਰਿੰਕ ਕਰਦਾ ਔਰ ਅੱਜ ਵੀ ਬਹੁਤ ਓਵਰ ਉਹਦੀ ਡਰਿੰਕ ਕੀਤੀ ਸੀ।
ਸਰ, ਇਹ ਚੀਜ਼ ਸਾਡੇ ਕੋਲ ਜਿਵੇਂ ਤੁਹਾਡੇ ਕੋਲ ਆਈ ਹੈ, ਅੱਜ ਹੀ ਸਾਡੇ ਕੋਲ ਆਈ ਹੈ। ਅਗਰ ਪਹਿਲਾਂ ਆਈ ਹੁੰਦੀ ਤਾਂ ਸਾਡੀ ਇਹ ਬਕਾਇਦਾ ਸਰਕਾਰੀ ਨੋਰਮਸ ਦੇ ਅਕੋਰਡਿੰਗ ਵੈਨਸ ਪਾਸ ਹੋਈਆਂ ਹੋਈਆਂ ਤੇ ਸਾਰੇ ਨੋਰਮਸ ਫੋਲੋ ਕਰਨੇ ਅ, ਅਸੀਂ ਰੂਲਸ ਦੇ ਅਕੋਰਡਿੰਗ ਹੀ ਚੱਲਦੇ ਹਾਂ, ਤੇ ਸਾਡੇ ਕੋਲ ਪਹਿਲਾਂ ਇਸ ਤਰ੍ਹਾਂ ਦੀ ਡਰੰਕਰਡ ਵਾਲੀ ਕੋਈ ਅ, ਗੱਲ ਨਹੀਂ ਆਈ। ਅਗਰ ਆਈ ਹੁੰਦੀ ਤਾਂ ਤੁਰੰਤ ਉਦੋਂ ਹੀ ਐਕਸ਼ਨ ਲਿਆ ਜਾਣਾ ਸੀ। ਜੇ ਅੱਜ ਗੱਲ ਆਈ ਹੈ ਤਾਂ ਅੱਜ ਤੁਰੰਤ ਐਕਸ਼ਨ ਲਿਆ ਜਾਏਗਾ ਇਸ ਚੀਜ਼ ਤੇ।
ਮੈਡਮ, ਅਸੀਂ ਇੱਕ ਉਹਨੂੰ ਸਵਾਲ ਕੀਤਾ ਸੀ ਡਰਾਈਵਰ ਨੂੰ, ਤੁਹਾਡੇ ਕੋਲ ਲਾਇਸੈਂਸ ਹੈ? ਉਹ ਉਹ ਕਹਿੰਦਾ ਮੇਰੇ ਕੋਲੇ ਕਮਰਸ਼ੀਅਲ ਹੈਵੀ ਲਾਇਸੈਂਸ ਨਹੀਂ ਹੈਗਾ, ਲਾਈਟ ਵੇਟ ਲਾਇਸੈਂਸ ਹੈ। ਕਿ ਉਹ ਤੁਸੀਂ ਸਾਰੀਆਂ ਉਹਦੀਆਂ ਜਿਹੜੀਆਂ ਸ਼ਰਤਾਂ ਸੀ ਪੂਰੀਆਂ ਕੀਤੀਆਂ ਸੀ, ਚੈੱਕ ਕੀਤੀਆਂ ਸੀ?
ਅ, ਸਰ, ਸਾਡੇ ਰਿਕਾਰਡ ਦੇ ਵਿੱਚੋਂ ਸ਼ਰਤਾਂ ਸਾਰੀਆਂ ਮੌਜੂਦ ਨੇ, ਦਰਜ ਨੇ।
ਤੇ ਔਰ ਤੁਸੀਂ ਤੁਹਾਡੇ ਵੱਲੋਂ ਕੀ ਕਾਰਵਾਈ ਕੀਤੀ ਜਾਊਗੀ ਆਪਦੇ ਡਰਾਈਵਰ ਖਿਲਾਫ?
ਸਰ, ਇਹ ਤਾਂ ਸਾਰੇ ਵਿਭਾਗ ਦੇ ਆਫੀਸਰ ਸਾਹਿਬਾਨ ਨੂੰ ਸਾਡੇ ਵੱਲੋਂ ਜੋ ਐਕਚੁਅਲ ਰਿਪੋਰਟ ਹੋਏਗੀ, ਉਹ ਦਿੱਤੀ ਜਾਊਗੀ ਔਰ ਪੂਰਾ ਸਹਿਯੋਗ ਕੀਤਾ ਜਾਊਗਾ ਕਾਰਵਾਈ ਦੇ ਵਿੱਚ।
ਜਿਵੇਂ ਬੱਚਿਆਂ ਨੇ ਦੱਸਿਆ ਵੀ ਅਸੀਂ ਤੁਹਾਡੇ ਕੈਂਪਸ ਮੈਨੇਜਰ ਨੂੰ ਵੀ ਇਹਦੀਆਂ ਸ਼ਿਕਾਇਤਾਂ ਕੀਤੀਆਂ ਸੀਗੀਆਂ ਵੀ ਉਹਨੇ ਸਾਡੀ ਕੋਈ ਸੁਣਵਾਈ ਨਹੀਂ ਹੋਈ, ਕੀ ਉਹਦੇ ਖਿਲਾਫ ਵੀ ਕੋਈ ਕਾਰਵਾਈ ਕਰ
ਸਰ, ਇਹ ਗੱਲ ਵੈਰੀਫਾਈ ਕੀਤੀ ਜਾਊਗੀ। ਅਗਰ ਸਹੀ ਨਿਕਲਦੀ ਹੈ, ਫਿਰ ਡੈਫੀਨੇਟਲੀ ਕਾਰਵਾਈ ਕੀਤੀ ਜਾਊਗੀ।
ਠੀਕ ਹੈ, ਧੰਨਵਾਦ।
ਹਰਪ੍ਰੀਤ ਸਿੰਘ ਜੀ।
ਕੀ ਹੋਇਆ ਤੁਹਾਡੇ ਨਾਲ?
ਉਹ ਬੱਸ ਪਲਟ ਗਈ ਵੀਰੇ।
ਕਿੱਥੇ?
ਇਹ ਰਾਮੇ ਤੋਂ ਬਿਲਾਸਪੁਰ ਨੂੰ ਜਦੋਂ ਆਉਂਦੇ ਹਾਂ ਸਕੂਲ ਕੋਲ।
ਕੀ ਕਾਰਨ ਹੋਇਆ ਬੱਸ ਪਲਟਣ ਦਾ?
ਬੱਸ ਇੱਕ ਤਾਂ ਬੱਸ ਡਰਾਈਵਰ ਦੀ ਦਾਰੂ ਪੀਤੀ ਵੀ ਸੀਗੀ, ਇੱਕ ਜਦੋਂ ਹਾਂ ਇੱਕ ਜਦੋਂ ਫੋਨ ਆ ਫੋਨ ਦੇਖੀ ਜਾਂਦਾ ਸੀਗਾ।
ਬੱਸ ਡਰਾਈਵਰ? ਅੱਛਾ, ਫੋਨ ਦੇਖ ਰਿਹਾ ਸੀ ਡਰਾਈਵਰ।
ਹਾਂ, ਫੋਨ ਦਾ ਖਣੀ ਫੋਨ ਆਇਆ, ਖਣੀ ਫੋਨ ਸੁਣ ਰਿਹਾ ਸੀਗਾ, ਪਤਾ ਨਹੀਂ ਲੱਗਾ। ਜਦੋਂ ਮੰਨ ਗਿਆ ਕਿ ਜਦੋਂ ਬੱਸ ਟੇਢੀ ਹੋਣ ਲੱਗੀ ਆ, ਬੱਸ ਵਾਲੇ ਨੂੰ ਉਹ ਹੋਕਰਾ ਵੀ ਮਾਰਿਆ, ਬਾਈ ਬੱਸ ਟੇਢੀ ਹੋਣ ਲੱਗੀ ਆ, ਬਾਈ ਤੂੰ ਮਾੜੀ ਸਿੱਧੀ ਕਰ ਲਾ। ਉਹ ਸੁਣਿਆ ਨਹੀਂ ਗਾ ਤੇ ਬੱਸ ਟੇਢੀ ਹੋਈ।
ਕਿੰਨੀ ਕੁ ਸੱਟ ਆ ਤੇਰੇ?
ਸੱਟ ਇੱਕ ਤਾਂ ਵੀਰੇ ਢੂਹੀ ਤੇ ਇੱਕ ਆਹ ਚੀਜ਼ ਤੇ ਕੂਹਣੀ ਤੇ ਆ।
ਕੀ ਕਹਿਣਾ ਚਾਹੁੰਦਾ ਤੂੰ, ਕਿਹੜੇ ਸਕੂਲ ਚੋਂ ਆਇਆ ਤੇ ਕਿ- ਕਿੱਥੇ ਚੱਲਿਆ ਸੀ?
ਮੈਂ ਨਿਹਾਲ ਸਿੰਘ ਵਾਲੇ ਵੀਰੇ ਪੜ੍ਹਦਾ ਗਾ ਸਰਕਾਰੀ ਸਕੂਲ 'ਚ।
ਆ ਕਿੱਥੋਂ ਰਹੇ ਤੁਸੀਂ?
ਅਸੀਂ ਰਾਮੇ ਤੋਂ ਸੀਗੇ ਜੀ।
ਰਾਮੇ ਤੋਂ ਆ ਰਹੇ ਸੀ।
ਹਾਂਜੀ।
ਬੱਸ ਚਲੀ ਹੈ ਨਾ। ਕੀ ਨਾਮ ਹੈ ਵੀਰੇ ਆਪਣਾ?
ਮਨਵੀਰ ਸਿੰਘ।
ਅਹ ਕੀ ਹੋਇਆ ਤੁਹਾਡੇ ਨਾਲ ਅੱਜ?
ਡਰਾਈਵਰ ਪੀ ਕੇ ਚਲਾਉਂਦਾ ਸੀਗਾ, ਉਹਨੇ ਬਹੁਤ ਤੇਜ਼ ਚਲਾਉਂਦਾ ਸੀਗਾ, ਢੇਗਤੀ।
ਨਹੀਂ, ਕੌਣ ਪੀ ਕੇ ਚਲਾਉਂਦਾ ਸੀ?
ਡਰਾਈਵਰ।
ਅਹ ਕਿੱਥੋਂ ਆ ਰਹੇ ਸੀ ਤੁਸੀਂ?
ਅਸੀਂ ਬੱ ਮੈਂ ਬੱਧਨੀ ਤੋਂ ਚੜ੍ਹਦਾ, ਨਿਹਾਲ ਸਿੰਘ ਵੱਲ ਜਾ ਰਹੇ ਸੀਗੇ।
ਕੀ ਪੇਪਰ ਚੱਲ ਰਿਹਾ ਤੁਹਾਡੇ?
ਹਾਂਜੀ।
ਇਹ ਡਰਾਈਵਰ ਦੀ ਤੁਸੀਂ ਕਦੇ ਪਹਿਲਾਂ ਵੀ ਦਾਰੂ ਪੀਂਦਾ ਹੈ?
ਹਾਂਜੀ, ਪਹਿਲਾਂ ਵੀ ਇਹਦੇ ਹੱਥ ਕੰਬਦੇ ਹੁੰਦੇ ਸੀ।
ਤੇ ਤੁਸੀਂ ਕਦੇ ਸ਼ਿਕਾਇਤ ਨਹੀਂ ਕੀਤੀ ਸਕੂਲ ਸਟਾਫ ਕੋਲ?
ਨਹੀਂ, ਕਿ ਪਹਿਲਾਂ ਇਹਦਾ ਕਦੇ ਜ਼ਿਆਦਾ ਪਤਾ ਨਹੀਂ ਚੱਲਿਆ।
ਅੱਛਾ, ਤੁਹਾਡੇ ਕਿੰਨੀ ਕੁ ਸੱਟ ਆ?
ਮੇਰੇ ਕੋਲ ਡੈਕਸ 'ਤੇ ਆ।
ਠੀਕ ਹੈ।
ਹਾਂਜੀ।
ਕਿਹੜੀ ਕਲਾਸ ਹੈ?
ਗਿਆਰ੍ਹਵੀਂ।
ਕਿਹੜਾ ਸਕੂਲ ਤੁਹਾਡਾ? ਸਕੂਲ ਦਾ ਨਾਮ ਕੀ ਹੈ?
ਨਿਹਾਲ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ।
ਕੀ ਨਾਮ ਆ ਬੱਚੇ ਤੇਰਾ?
ਅਰਸ਼ ਖਾਨ ਜੀ।
ਕੀ?
ਅਰਸ਼ ਖਾਨ।
ਅਰਸ਼ ਖਾਨ, ਕੀ ਹੋਇਆ ਤੁਹਾਡੇ ਨਾਲ?
ਡਰਾਈਵਰ ਸਾਡਾ ਦਾਰੂ ਪੀ ਕੇ ਬੱਸ ਚਲਾਉਂਦਾ ਸੀ।
ਕਦੋਂ ਕਦਾ ਦਾਰੂ ਪੀਂਦਾ ਹੈ?
ਬਹੁਤ ਟਾਈਮ ਦਾ ਪਹਿਲਾਂ ਕੰਪਲੇਂਟ ਵੀ ਕੀਤੀ ਸੀਗੀ ਇੱਕ ਵਾਰੀ।
ਕਿਹਨੂੰ ਕੰਪਲੇਂਟ ਕੀਤੀ ਹੈ?
ਭੋਲੇ ਨੂੰ, ਹੈੱਡ ਨੂੰ, ਜਿਹੜਾ ਵੈਨਾਂ ਦਾ ਹੈੱਡ ਆ।
ਫਿਰ ਕੋਈ ਗੌਰ ਨਹੀਂ ਹੋਈ ਇਸ ਗੱਲ ਤੇ?
ਨਹੀਂ, ਉਹਨੇ ਇੱਕ ਵਾਰੀ ਸਮਝਾਤਾ, ਅੰਕਲ ਫੇਰ ਪੀਣ ਲੱਗ ਗਏ।
ਅੱਛਾ, ਤੇ ਹੁਣ ਕੀ ਮੰਗ ਕਰਦੇ ਹੋ?
ਹਾਂਜੀ।
ਕੀ ਕਹਿਣਾ ਚਾਹੁੰਦੇ ਹੋ ਤੁਸੀਂ ਹੁਣ ਵੀ?
ਵੀ ਇਸ ਗੌਰ ਕੀਤੀ ਜਾਵੇ ਡਰਾਈਵਰ ਤੇ, ਕਾਰਵਾਈ ਕੀਤੀ ਜਾਵੇ।
ਤੁਹਾਡੇ ਕਿੰਨੀ ਕੁ ਸੱਟ ਲੱਗੀ ਹੈ?
ਸਿਰ ਤੇ ਵੱਜੀ ਇਹਦੇ, ਗੋਡੇ ਤੇ।
ਤੇ ਤੁਸੀਂ ਬੱਸ ਦੇ ਵਿੱਚ ਕਿੰਨੇ ਬੱਚੇ ਸੀਗੇ?
ਅਸੀਂ ਦਸ ਪੰਦਰਾਂ ਸੀਗੇ।
ਦਸ ਪੰਦਰਾਂ ਜਣੇ ਸੀਗੇ।
ਹਾਂਜੀ।
ਤੇ ਨਾਲ ਕੋਈ ਤੁਹਾਡੇ ਟੀਚਰ ਵੀ ਸੀਗਾ?
ਨਹੀਂ।
ਤੇ ਪੇਪਰ ਚੱਲਦੇ ਪਏ ਨੇ ਤੁਹਾਡੇ?
ਹਾਂਜੀ, ਫਾਈਨਲ ਪੇਪਰ ਹੀ ਪਲੱਸ ਵਨ।
ਹਾਂਜੀ ਸਰ, ਜਿਹੜੀ ਅੱਜ ਇਹ ਘਟਨਾ ਵਾਪਰੀ ਆ, ਉਹਦੇ ਬਾਰੇ ਸਾਨੂੰ ਜਾਣਕਾਰੀ ਦਿਓ।
ਅੱਛਾ, ਅੱਜ ਸਾਨੂੰ ਰਿਪੋਰਟ ਹੋਈ ਸੀ ਜਿਹੜੇ ਸਰਕਾਰੀ ਸਕੂਲ ਦੀ ਬੱਸ ਹੈ, ਅ, ਆਪਣੇ ਜਿਹੜਾ ਡਰਾਈਵਰ ਆ ਉਹਦੀ ਅਣਗਹਿਲੀ ਨਾਲ ਜਿਹੜੀ ਪਲਟੀ ਹੈ, ਉਹਦੇ 'ਚ ਅਸੀਂ ਆਪਣੇ ਜਿਹੜੇ ਬੱਚੇ ਨੇ ਸਾਰੇ ਇੱਥੇ ਅ, ਦੀਪ ਹਸਪੀਟਲ 'ਚ ਦਾਖਲ ਕਰਾਤੇ ਸੀ ਤੇ ਬੱਚੇ ਬਿਲਕੁਲ ਠੀਕ ਨੇ। ਮਾਮੂਲੀ ਸੱਟਾਂ ਲੱਗੀਆਂ ਨੇ, ਸੱਤ ਅੱਠ ਬੱਚੇ ਨੇ, ਮਾਮੂਲੀ ਸੱਟਾਂ ਲੱਗੀਆਂ ਨੇ, ਉਹ ਠੀਕ ਨੇ ਬੱਚੇ।
ਸਰ, ਬੱਚਿਆਂ ਦਾ ਕਹਿਣਾ ਵੀ ਜਿਹੜਾ ਡਰਾਈਵਰ ਆ ਪਹਿਲਾਂ ਤੋਂ ਸ਼ਰਾਬ ਪੀਣ ਦਾ ਆਦੀ ਆ ਤੇ ਅਸੀਂ ਵੀ ਇੱਕ ਦੋ ਵਾਰਾਂ ਅਸੀਂ ਸਕੂਲ ਸਟਾਫ ਨੂੰ ਇਹਦੇ ਬਾਰੇ ਕਿਹਾ ਸੀਗਾ, ਪਰ ਇਹਦੀ ਮਤਲਬ ਉਹਨਾਂ ਨੇ ਗੌਰ ਨਹੀਂ ਕੀਤੀ। ਇਹਦੇ ਬਾਰੇ ਕੀ ਕਹੋਗੇ?
ਕੋਈ ਗੱਲ ਨਹੀਂ, ਅਸੀਂ ਇਹਦਾ ਅ, ਦੇਖਦੇ ਹਾਂ, ਜੇ ਇਹਨੇ ਦਾਰੂ ਪੀ ਕੇ ਚਲਾਈ ਹੋਈ ਇਹਦਾ ਮੁਲਾਜ਼ਾ ਕਰਾਉਂਦੇ ਹਾਂ, ਉਸ ਤੋਂ ਬਾਅਦ ਇਹ 'ਤੇ ਕਾਰਵਾਈ ਕਰਾਂਗੇ, ਸਖਤ ਸਖਤ ਕਾਰਵਾਈ ਕਰਾਂਗੇ।
ਅ, ਜਿਵੇਂ ਬੱਚਿਆਂ ਦੇ ਪੇਪਰ ਚੱਲ ਰਹੇ ਸਰ, ਇਦਾਂ ਉਹਨਾਂ ਦਾ ਜੋ ਅੱਜ ਪੇਪਰ ਸੀ, ਅ, ਉਹਦੇ ਬਾਰੇ ਕੀ ਕੀ ਗੱਲਬਾਤ ਹੋਈ ਸਕੂਲ ਸਟਾਫ ਨਾਲ ਵੀ ਉਹਨਾਂ ਦੇ ਪੇਪਰ ਸੀ ਅੱਜ, ਇੱਕ ਸਾਲ ਦਾ ਪੜ੍ਹਾਈ ਦਾ ਪਿੱਛੇ ਜਾਊਗਾ?
ਉਹ ਪੇਪਰ ਦਾ ਆਪਣੇ ਵੈਸੇ ਗ- ਸਕੂਲ ਵੱਲੋਂ ਹੀ ਲੈਣਾ ਪੇਪਰ, ਉਹ ਸਕੂਲ ਵਾਲਿਆਂ ਨਾਲ ਗੱਲ ਕਰ ਲਾਂਗੇ, ਉਹਨਾਂ ਨੂੰ ਦੁਬਾਰਾ ਤੋਂ ਪੇਪਰ ਦਵਾ ਦਾਂਗੇ।